ਲੁਧਿਆਣਾ ਦੇ ਦੁੱਗਰੀ ਪਿੰਡ ਵਿੱਚ ਅਮਰ ਸਿੰਘ ਚਮਕੀਲਾ, ਬੀਬੀ ਅਮਰਜੋਤ ਕੌਰ ਦੀ 37ਵੀਂ ਸਾਲਾਨਾ ਬਰਸੀ ਅਤੇ ਸੱਭਿਆਚਾਰਕ ਮੇਲਾ ਕਰਵਾਇਆ ਗਿਆ। ਮੇਲੇ ਦੇ ਵਿੱਚ ਕਈ ਲੀਡਰ ਸਾਹਿਬਾਨ ਵੀ ਪਹੁੰਚੇ। ਉਹਨਾਂ ਦੇ ਵਿੱਚੋਂ ਸਾਡੇ ਹਲਕੇ ਦੇ ਐਮਐਲਏ ਸਰਦਾਰ ਕੁਲਵੰਤ ਸਿੰਘ ਸਿੱਧੂ ਅਤੇ ਉਹਨਾਂ ਦੇ ਨਾਲ ਐਮਐਲਏ ਗੁਰਦੇਵ ਸਿੰਘ ਦੇਵਮਾਨ, ਐਮਐਲਏ ਨਾਭਾ ਅਤੇ ਉਹਨਾਂ ਦੇ ਨਾਲ ਲੁਧਿਆਣਾ ਦੇ ਮੇਅਰ ਪ੍ਰਿੰਸੀਪਲ ਇੰਦਰਜੀਤ ਕੌਰ ਅਤੇ ਉਹਨਾਂ ਦੇ ਨਾਲ ਪਹੁੰਚੇ ਮਸ਼ਹੂਰ ਕਲਾਕਾਰ ਮੁਹੰਮਦ ਸਦੀਕ ਗਿੱਲ, ਹਰਦੀਪ ਪਾਲੀ ਦੇਂਤਵਾਲੀਆ, ਅਮਨ ਰੋਜੀ ਅਤੇ ਹੋਰ ਵੀ ਕਈ ਨਾਮੀ ਕਲਾਕਾਰਾਂ ਵੱਲੋਂ ਆਪਣੀ ਹਾਜ਼ਰੀ ਲਵਾਈ ਗਈ। ਰਿਪੋਰਟ Jan Kalyan TV, ਪੱਤਰਕਾਰ ਵਿਸ਼ਨੂੰ, ਲੁਧਿਆਣਾ।
ਜ਼ੋਰਦਾਰ ਤਾੜੀਆਂ ਜੀ ਜੈਮਲ ਲਈ। ਇਹ ਵੀ ਆਪਣੀ ਹਾਜ਼ਰੀ ਲਾਉਣਗੇ, ਧਮਾਲਾਂ ਪਾਉਣਗੇ ਅੱਜ ਚਮਕੀਲਾ ਸਾਹਿਬ।
ਉਹ ਕਿਵੇਂ ਦੁੱਗਰੀ ਵਾਲਿਓ? ਮੈਂ ਇੱਥੋਂ ਜਦੋਂ ਸਟੇਜ ਤੋਂ ਆਇਆ ਤਾਂ ਬੀਬੀ ਅਮਨ ਰੋਜੀ ਤੇ ਨਿਗਾਹ ਪਈ। ਮੈਂ ਕਿਹਾ, ਬੀਬੀ ਜੀ, ਤੁਸੀਂ ਗਾਤਾ? ਕਹਿੰਦੇ, ਮੈਂ ਗਾਉਂਦਾ ਨਹੀਂ, ਮੈਂ ਤਾਂ ਊਈਂ ਆਈ ਆ। ਮੈਂ ਕਿਹਾ, ਮੇਲੇ ਨਹੀਂ ਸਫਲ ਹੋਣਾ। ਕਿਵੇਂ ਗਾਵੇ ਰੋਜੀ ਇੱਕ? ਓਏ ਮਾਰੋ ਕੁੱਕਾ ਕਾਕਾ ਮਾਰੋ ਯਾਰ।
ਗਾਉਣਗੇ। ਇਹ ਤਾਂ ਮੇਨ ਐਤਕੀਂ ਮੇਲੇ ਦੇ ਬੈਕਬੋਨ ਨੇ ਜੀ। ਇਹ ਤਾਂ ਉਰੇ ਨਹੀਂ ਸ਼ਾਮ ਤੱਕ। ਲੈ ਵਧੀਆ, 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 ਬਿਲਕੁਲ ਵਧੀਆ। ਤੇ ਜੈਮਲ ਸਾਡਾ ਭਰਾ, ਸਾਡਾ ਬੱਚਾ, ਇਹ ਵੀ ਗਾਊਗਾ।
ਮੇਰੇ ਤਾਂ ਘਰ ਦਾ ਬ੍ਰੋ, ਮੈਂ ਤਾਂ ਨਹੀਂ ਵੀ ਗਾਊਂਗਾ, ਕੋਈ ਚੱਕਰ ਨਹੀਂਗਾ, ਕਿਉਂਕਿ ਮੈਂ ਤਾਂ ਆਪਣਾ ਗਾਉਂਦਾ ਹੀ ਰਹਿਣਾ, ਸਦਾ ਗਾਇਕੀ 'ਚ ਹੀ ਰਹਿਣਾ ਜੀ। ਕੋਈ ਸਭ ਤੋਂ ਪਹਿਲਾਂ ਤਾਂ ਜਿੰਨੇ ਸਾਡੇ ਕਲਾਕਾਰ ਭੈਣ ਭਰਾ ਆਏ ਆ ਨਾ, ਉਹਨਾਂ ਦਾ ਮਾਣ ਸਨਮਾਨ ਹੋਵੇ, ਉਹਨਾਂ ਨੂੰ ਟਾਈਮ ਮਿਲੇ, ਕੋਈ ਨਾਰਾਜ਼ ਹੋ ਕੇ ਨਾ ਜਾਵੇ।
ਕਿੱਦਾਂ ਦੁੱਗਰੀ ਵਾਲਿਓ? 37 ਸਾਲ ਹੋ ਗਏ ਉਹਨਾਂ ਨੂੰ ਦੁਨੀਆ ਤੋਂ ਗਏ, ਤੇ ਜਿੱਦਾਂ ਪਿਆਰ ਔਰ ਮੁਹੱਬਤ, ਜੇ ਜਾਣਾ ਹੋਵੇ ਦੁਨੀਆ ਤੋਂ ਤਾਂ ਐਦਾਂ ਦਾ ਜਾਣਾ ਹੋਵੇ ਕਿ ਜਿਹਨੂੰ ਜਾਣ ਤੋਂ ਬਾਅਦ ਦੁਨੀਆ ਵੀ ਰੋਵੇ। ਮੈਂ ਆਪਣੇ ਆਪ 'ਚ ਸਿਰਫ ਇੰਨਾ ਹੀ ਮਾਣ ਮਹਿਸੂਸ ਕਰਦੀ ਹਾਂ ਕਿਉਂਕਿ ਅਸੀਂ 1990 ਚ ਆਏ ਸੀ, ਦੁੱਗਰੀ ਚ ਆ ਕੇ ਵਸੇ ਸੀ। ਮੈਂ ਤੇ ਅਮਨ ਅਸੀਂ ਇਕੱਠੇ ਪੜ੍ਹੇ ਹਾਂ। ਖਾਨਦਾਨ 'ਚ ਕੋਈ ਗਾਉਂਦਾ ਨਹੀਂ ਸੀ। ਮੈਨੂੰ ਲੱਗਦਾ ਕਿ ਸ਼ਾਇਦ ਇਸ ਘਰ ਦਾ ਦਾਣਾ ਪਾਣੀ ਖਾ ਲਿਆ ਤੇ ਮੈਨੂੰ ਵੀ ਇਹ ਲੱਗ ਗਿਆ ਕਿ ਮੈਂ ਵੀ ਅੱਜ ਗਾਇਕੀ ਤੇ ਹਾਂ। ਸੋ ਮੈਂ ਇੰਨਾ ਹੀ ਮਾਣ ਮਹਿਸੂਸ ਕਰਦੀ ਰਹੀ। ਉੱਠਣਾ ਸਫ਼ਰ ਜ਼ਿੰਦਗੀ ਦਾ ਜਦੋਂ ਮੁੱਕ ਜਾਣਾ, ਉਹ ਸੁੱਤੀ ਪਿਆਂ ਨੀ ਅਸਾਂ ਫਿਰ ਉੱਠਣਾ ਨੀ। ਸਾਨੂੰ ਕਿਸੇ ਨੇ ਜਾਂਦਿਆਂ ਰੋਕਣਾ ਨੀ, ਤੇ ਅਸੀਂ ਕਿਸੇ ਦੇ ਰੋਕਿਆਂ ਰੁਕਣਾ ਨੀ। ਉਹ ਸਾਨੂੰ ਕਿਸੇ ਨੇ ਜਾਂਦਿਆਂ ਰੋਕਣਾ ਨਹੀਂ, ਤੇ ਅਸੀਂ ਹੀ ਕਿਸੇ ਦਾ ਰੋਕਿਆਂ ਰੁਕਣਾ ਨਹੀਂ। ਆ ਚਾਰ ਦਿਨ ਪੈਣੀ ਆ ਬਸ ਰਾਮ ਰੌਲੀ, ਵੇ ਫੇਰ ਸਾਡਾ ਵੀ ਨਾ ਕਿਸੇ ਪੁੱਛਣਾ ਨਹੀਂ।
ਆ ਚਾਰ ਦਿਨ ਪੈਣੀ ਆ ਬਸ ਰਾਮ ਰੌਲੀ, ਤੇ ਫਿਰ ਸਾਡਾ ਵੀ ਨਾ ਕਿਸੇ ਪੁੱਛਣਾ ਨੀ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।